ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਫਤਿਹਗੜ੍ਹ ਸਾਹਿਬ ਪਹੁੰਚੇ ਸੀ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਟੂਰ ਕਰਦੇ ਆ ਜੀ ਪੰਜਾਬ ਦਾ ਸਾਰੇ ਦਾ ਜੀ, ਤੇ ਆਪਣਾ ਟੂਰ ਗਰੁੱਪ ਬਣਿਆ ਹੋਇਆ ਜੀ। ਟੂਰ ਗਰੁੱਪ 'ਚ ਐਡ ਹੋਣ ਵਾਸਤੇ ਜੀ ਮੇਰੇ ਨੰਬਰ 9815843096 ਤੇ ਤੁਸੀਂ ਆਪਦੇ ਏਰੀਏ ਦਾ ਨਾਂ ਤੇ ਪਿੰਡ ਦਾ ਨਾਂ ਲਿਖ ਕੇ ਮੈਸੇਜ ਕਰੋ ਜੀ। ਜਿਹੜਾ ਬੰਦਾ ਆਪਾਂ ਨੂੰ ਬੁਲਾਉਣਾ ਚਾਹੁੰਦਾ ਜੀ, ਹਾਂ, ਜਿਹੜੇ ਨੇ ਰਾਇ ਲੈਣੀ ਹੈ ਜੀ, ਉਹ ਆਪਾਂ ਨੂੰ ਕਾਲ ਕਰ ਸਕਦਾ ਜੀ। ਉਹਨੂੰ ਟੂਰ ਗਰੁੱਪ 'ਚ ਐਡ ਹੋਣ ਦੀ ਕੋਈ ਲੋੜ ਨਹੀਂ ਜੀ, ਕਿਉਂਕਿ ਟੂਰ ਗਰੁੱਪ 'ਚ ਸਿਰਫ ਆਪਾਂ ਟੂਰ ਹੀ ਪਾਉਣੇ ਆ ਜੀ, ਉਹਦੇ 'ਚ ਕੋਈ ਹੋਰ ਮੈਸੇਜ ਜਾਂ ਕੋਈ ਰਾਇ ਨਹੀਂ ਦਿੱਤੀ ਜਾਂਦੀ ਗੀ। ਕਿਉਂ ਚੈਟ ਨਹੀਂ ਹੁੰਦੀ ਜੀ ਸਾਰਾ ਦਿਨ ਫੋਨ ਤੇ, ਜਦੋਂ ਮਰਜ਼ੀ ਗੱਲ ਕਰੋ ਜੀ, ਕੋਈ ਦਿੱਕਤ ਨਹੀਂ ਗੀ ਉਹਦੀ, ਜਦੋਂ ਮਰਜ਼ੀ ਕੋਈ ਵੀ ਰਾਇ ਲੈ ਸਕਦੇ ਆ ਜੀ। ਇਹ ਕੇਸ ਤੇ ਆਪਾਂ ਇੱਕ ਵਾਰੀ ਪਹਿਲਾਂ ਵੀ ਆ ਚੁੱਕੇ ਆ ਜੀ। ਬਾਈ ਗਰੁੱਪ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਜੀ, ਆਹ ਗਾਂ ਤੁਸੀਂ ਦੇਖੀ ਸੀ, ਇਹ ਗਾਂ ਨੂੰ ਬੈਠੀ ਨੂੰ ਜਦੋਂ ਮੈਂ ਆਇਆ ਜੀ 3 ਦਿਨ ਹੋ ਗਏ ਸੀਗੇ ਤੇ ਗਾਂ ਨੇ ਦਲੀਆ ਖਾਦਾ ਸੀਗਾ ਜੀ। ਉਸ ਤੋਂ ਬਾਅਦ ਗਾਂ ਪੱਠੇ ਵੀ ਛੱਡ ਗਈ ਤੇ ਬੈਠ ਗਈ। ਉਸ ਤੋਂ ਬਾਅਦ ਆਪਾਂ ਬਾਈ ਨੂੰ ਪੁੱਛਦੇ ਹਾਂ, ਜੋਤੀ ਬਾਈ ਕਿਵੇਂ ਕਿਵੇਂ ਹੋਇਆ ਤੇ ਕੀ ਕੀ ਹੋਇਆ ਜਦੋਂ ਆਪਾਂ ਟ੍ਰੀਟਮੈਂਟ ਕੀਤਾ?
ਤੁਹਾਡੇ ਟ੍ਰੀਟਮੈਂਟ ਤੋਂ ਅੱਧਾ ਘੰਟਾ ਬਾਅਦ ਵੀਰੇ ਖੜੀ ਉਹ ਨਾ ਗਾਲਾ ਪੱਟ ਗਈ ਸੀ।
ਗਾਲਾ ਪੱਟ ਗਈ ਸੀ ਹਨਾ, ਜਿਹੜੀ ਆਪਾਂ ਗਰੁੱਪ 'ਚ ਤੁਸੀਂ ਵੀਡੀਓ ਪਾਈ ਸੀ ਹਨਾ।
ਵੀਡੀਓ ਪਾਈ ਸੀ।
ਹਾਂ, ਮੈਂ ਤਾਂ ਮੰਨ ਲਓ ਟ੍ਰੀਟਮੈਂਟ ਕਰਕੇ ਜੀ ਇਹਨੂੰ ਅਨਲੌਕ ਪਾਊਡਰ ਸੀ ਮੇਰੇ ਕੋਲੇ, ਉਹ ਦੇਤਾ ਸੀ ਜੀ। ਅੱਧੇ ਘੰਟੇ ਬਾਅਦ ਤਕਰੀਬਨ ਗਾਲਾ ਪੱਟ ਗਈ ਸੀ ਤੇ ਗਾਂ ਮੰਨ ਲਓ ਬੈਠੀ ਘੱਟੋ ਘੱਟ ਹਫਤਾ ਰਹੀ ਆ ਜੀ। ਐ ਨਹੀਂ ਆਪਾਂ ਕਹਿ ਸਕਦੇ ਨਾਲ ਦੀ ਨਾਲ ਉੱਠ ਖੜੀ ਆ। ਦੇਖ ਲਓ ਤੁਸੀਂ, ਲਾਗੇ ਵੀ ਲੱਗੀ ਆ ਜੀ ਗਾਂ। ਬੁਰਾ ਹਾਲ ਸੀ ਬਾਈ, ਸਕੰਜੇ ਨਾਲ ਸੌਂਦਾ ਰਿਹਾ ਬਾਈ ਨੇ, ਕੋਈ ਘੋਲ ਨਹੀਂ ਕੀਤੀ। ਓਨੇ ਦਿਨ ਸਕੰਜਾ ਕੋਲੇ ਰੱਖਿਆ ਆਪਦੇ ਤੇ ਸਕੰਜੇ ਨਾਲ ਬਾਈ ਇਹਨੂੰ ਗਾਂ ਨੂੰ ਉਠਾਉਂਦੇ ਰਹੇ ਆ ਜੀ। ਤੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਉਸ ਤੋਂ ਬਾਅਦ ਆਪਾਂ ਟ੍ਰੀਟਮੈਂਟ ਫੋਨ ਤੇ ਕਰਵਾਈ ਗਏ ਜੀ। ਕਿੰਨੇ ਦਿਨਾਂ ਬਾਅਦ ਜੋਤੀ ਗਾਂ ਉੱਠ ਖੜੀ ਸੀ ਬਈ? ਆਪੇ ਉੱਠੀ?
ਹਫ਼ਤੇ ਬਾਅਦ ਖੜੀ ਹੋ ਗਈ ਜੀ, ਆਪੇ ਆਪੇ ਹੀ ਉੱਠੀ।
ਆਪੇ ਉੱਠੀ ਹੈ ਨਾ? ਹਾਂ, ਜਦੋਂ ਤੁਸੀਂ ਮੈਨੂੰ ਕਿਹਾ ਵੀ ਯਾਰ ਅੱਜ ਉੱਠੀ ਨਹੀਂ, ਤੇ ਜਦੋਂ ਇੱਧਰ ਆ ਕੇ ਤੁਸੀਂ ਮੈਨੂੰ ਦੱਸਿਆ ਵੀ ਯਾਰ ਬਾਈ ਖੜੀ ਸੀ ਹਨਾ।
ਜਦ ਖੜੀ ਹੋਈ ਸੀਗੀ ਸਵੇਰੇ ਮੇਰੇ ਆਉਂਦੇ ਨੂੰ ਖੜੀ ਸੀ।
ਹਾਂ, ਖੜੀ ਸੀਗੀ ਬਾਈ। ਮੰਨ ਲਓ ਸਹੀ ਟ੍ਰੀਟਮੈਂਟ ਹੋਇਆ ਜਮਾ।
ਹਾਂਜੀ ਹਾਂਜੀ।
ਤੇ ਆਪਾਂ ਬਈ ਜਿਹੜਾ ਤੁਹਾਨੂੰ ਸਪਲੀਮੈਂਟ ਲੈ ਕੇ ਦੇ ਗਏ ਸੀ, ਉਹਦੇ ਨਾਲ ਕੀ ਫਰਕ ਪਿਆ ਪਸ਼ੂਆਂ ਦਾ?
ਉਹਦੇ ਨਾਲ ਡੰਗਰ ਦੁੱਧ ਵੀ ਵੱਧ ਗਏ, ਸਿਹਤ ਵੀ ਬਣ ਗਈ।
ਸਿਹਤ ਵੀ ਬਣ ਗਈ ਹੈ ਨਾ। ਹਾਂ, ਸਿਹਤ ਵੀ ਬਣ ਗਈ। ਜਿਵੇਂ ਆ ਮੱਝ ਵੀ ਅੱਗੇ ਲਿੱਸੀ, ਚਲੋ ਹਜੇ ਵੀ ਲਿੱਸੀ ਹੈ ਜੀ, ਕਿਉਂਕਿ ਬਾਈਪਾਸ ਫੈਟ ਬਾਈ ਨੂੰ ਅੱਜ ਲਿਆ ਕੇ ਦਿੱਤੀ ਹੈ ਜੀ।
ਹਾਂ ਜੀ।
ਉਹ ਸਾਹਮਣੇ ਪਾਊਡਰ ਪਿਆ ਅੰਦਰ ਬੂਸਟ ਜੀ, ਇਧਰੋਂ ਮਿਲਿਆ ਨਹੀਂਗਾ ਜੀ, ਠੀਕ ਹੈ। ਇੱਧਰ ਮੈਡੀਕਲ ਵਾਲਿਆਂ ਤੋਂ ਨਹੀਂ ਮਿਲਿਆ ਜੀ, ਕੋਈ ਨਹੀਂ ਲਿਖਦਾ ਹੋਣਾ ਜੀ ਬਾਈਪਾਸ ਫੈਟ। ਇਹ ਮੱਝ ਕਿੰਨਾ ਦੁੱਧ ਦਿੰਦੀ ਸੀ ਜੋਤੀ ਪਹਿਲਾਂ ਜਦੋਂ ਆਪਾਂ ਇਹਦੇ
ਪਹਿਲਾਂ 4 ਕਿਲੋ ਹੁੰਦੀ, ਹੁਣ 7 ਦੇਣ ਲੱਗੀ।
7 ਦੇਣ ਲੱਗ ਗਈ ਹੈ। ਕਿੰਨਾ ਟਾਈਮ ਹੋਇਆ ਇਹਨੂੰ ਸੂਈ ਨੂੰ?
ਇਹ ਪਿਛਲੇ ਸਾਲ 5 ਅਗਸਤ ਦੀ ਸੂਈ ਹੋਈ ਹੈ।
5 ਅਗਸਤ ਦੀ ਹੈ। ਤੇ ਇੱਕ ਆਪਾਂ ਉਹ ਗਾਂ ਦਾ ਟ੍ਰੀਟਮੈਂਟ ਕੀਤਾ ਸੀ ਪਰਲੀ ਦਾ ਨਾ, ਉਹਦਾ ਕੀ ਕੀਤਾ ਸੀ ਬਾਈ?
ਹਾਂਜੀ। ਉਹਦੇ ਵੀਰੇ ਦਵਾਈ ਭਰੀ ਸੀ।
ਅੱਛਾ, ਤੇ ਉਹ ਹੀਟ ਚ ਆ ਗਈ ਹੈ ਨਾ?
ਆ ਗਈ।
ਕੱਲ ਦੀ ਹੀਟ ਚ ਆ ਨਾ। ਇਹਦੇ ਅੱਜ AI ਕਰਤੀ ਹੈ ਜੀ, ਠੀਕ ਹੈ।
ਕੱਲ ਦੀ ਹੈ।
ਇਹਦੇ ਅੱਜ ਆ ਸਟਰਾ ਲਾਤਾ ਜੀ, ਤੁਹਾਡੇ ਸਾਹਮਣੇ ਹੈ ਜੀ। ਵਧੀਆ ਹੀਟ ਸੀ ਜੀ, ਪਸ਼ੂਆਂ ਤੇ ਅਮਾਉਂਟ ਕਰ ਰਹੀ ਸੀ, ਚੜ ਰਹੀ ਸੀ ਜੀ। ਮੰਨ ਲਓ ਵੀ ਬਾਈ ਦੇ ਆਪਾਂ ਤਿੰਨਾਂ ਪਸ਼ੂਆਂ ਤੇ ਆਪਾਂ ਮੰਨ ਲਓ ਟ੍ਰਾਇਲ ਕੀਤਾ ਸੀਗਾ ਜੀ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਵੀ ਤਿੰਨੇ ਪਸ਼ੂ ਸੈੱਟ ਆ ਜੀ, ਠੀਕ ਹੈ। ਉਹ ਹੀਟ ਚ ਆ ਚੁੱਕੀ ਹੈ ਜੀ। ਇਹਦੇ ਆਪਾਂ ਅੱਜ ਦਵਾਈ ਭਰਤੀ, ਕੁਛ ਨਹੀਂ ਕੀਤਾ ਸੀ, ਸਿਹਤ ਦੀ ਥੋੜੀ ਡਾਊਨ ਸੀ ਗਾਂ, ਚਲੋ ਉਹ ਵੀ ਫਿੱਕੀ ਹੈ ਜੀ, ਪਰ ਬਾਈ ਦਾ ਟ੍ਰੀਟਮੈਂਟ ਜਾਰੀ ਹੈ। ਬਾਈਪਾਸ ਫੈਟ ਤੋਂ ਬਾਅਦ ਤੁਹਾਨੂੰ ਇਹਨਾਂ ਦੀ ਵੀਡੀਓ ਦਿਖਾਵਾਂਗੇ ਜੀ, ਠੀਕ ਹੈ। ਮੇਨ ਆਪਾਂ ਉਹਦੇ ਇਹ ਗਾਂ ਤੇ ਆਏ ਸੀਗੇ ਜੀ, ਵੀ ਇਹ ਗਾਂ ਬੈਠੀ ਸੀ ਤੇ ਬਾਈ ਬਹੁਤ ਪਰੇਸ਼ਾਨ ਸੀ, 3 ਦਿਨਾਂ ਤੋਂ ਗਾਂ ਪੱਠੇ ਵੀ ਨਹੀਂ ਖਾ ਰਹੀ ਸੀ ਤੇ ਬੈਠੀ ਸੀਗੀ।
ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਬਾਈ ਨੇ ਗਰੁੱਪ 'ਚ ਵੀਡੀਓ ਪਾਤੀ ਸੀ ਵੀ ਗਾਲਾ ਪੱਟ ਲਿਆ ਸੀ। ਚਲੋ ਜਿਵੇਂ ਹੱਥ ਹੀ ਲੱਗਣੇ ਹੋਣ ਜੀ, ਪ੍ਰਮਾਤਮਾ ਨੇ ਕਿਸੇ ਨੂੰ ਸ਼ਾਬਾਸ਼ ਦਵਾਉਣੀ ਹੁੰਦੀ ਹੈ। ਠੀਕ ਹੈ ਜੀ, ਇਹ ਗਾਂ ਦਾ ਟ੍ਰੀਟਮੈਂਟ ਕਰਕੇ ਆਪਾਂ ਸਹੀ ਕਰਤੀ ਜੀ। ਅੱਜ ਇਹ ਗਾਂ ਆਪਦੇ ਮੰਨ ਲਓ ਆਪੇ ਆਪੇ ਆਪ ਖੜੀ ਹੁੰਦੀ ਹੈ ਜੀ, ਜਿਵੇਂ ਸਕੰਜਾ ਸੀਗਾ, ਹੁਣ ਇਹ ਆਪਣੇ ਆਪ ਖੜੀ ਹੁੰਦੀ ਹੈ ਕਿ ਨਹੀਂ ਬਾਈ ਜੋਤੀ? ਜਮਾ ਸਹੀ ਹੈ, ਆਪੇ ਹੁੰਦੀ ਹੈ।
ਆਪੇ ਹੁੰਦੀ ਹੈ, ਜਮਾਂ ਹੀ ਸਹੀ ਹੈ।
ਹਾਂ, ਜਿਹੜੀ ਗੱਲ ਆ ਵੀ ਸੰਤੁਸ਼ਟ ਆ ਤੁਸੀਂ ਆਪਣੇ ਟ੍ਰੀਟਮੈਂਟ ਤੋਂ?
ਹਾਂਜੀ ਹਾਂਜੀ।
ਠੀਕ ਹੈ ਨਾ। ਬਾਈ ਨੇ ਮੈਨੂੰ ਉਦੋਂ ਗਰੁੱਪ 'ਚ ਹੀ ਮੰਨ ਲਓ ਮੈਸੇਜ ਕੀਤਾ ਸੀਗਾ ਵੀ ਬਾਈ ਆ ਕੇ ਜ਼ਰੂਰ ਜਾਇਓ ਜੇ, ਤੇ ਹੁਣ ਵੀ ਬਾਈ ਨੇ ਸਪੈਸ਼ਲ ਕਿਹਾ ਵੀ ਜਦੋਂ ਵੀ ਤੁਸੀਂ ਇੱਧਰ ਆਏ ਬਾਈ ਜ਼ਰੂਰ ਆ ਕੇ ਜਾਇਆ ਕਰੋ। ਅੱਜ ਇਹਨਾਂ ਦੇ ਇੱਧਰ ਆਏ ਸੀਗੇ ਜੀ, ਕਿਉਂ ਇਹ ਦੋ ਇਹਦੇ ਇੱਕ ਤਾਂ AI ਕਰਨੀ ਸੀਗੀ ਜੀ, ਠੀਕ ਹੈ, ਇੱਕੋ ਗਾਂ ਚੈੱਕ ਕਰਨੀ ਸੀ ਅੰਦਰੋਂ, ਉਹਦਾ ਦੁੱਧ ਖਾਰਾ ਹੋਇਆ ਪਿਆ ਜੀ। ਇੱਕ ਦੁੱਧ ਖਾਰੇ ਤੋਂ ਤੁਸੀਂ ਕਨਫਰਮ ਨਾ ਕਰਿਆ ਕਰੋ ਵੀ ਪਸ਼ੂ ਆਪਣਾ ਗੱਭਣ ਆ ਜੀ। ਠੀਕ ਹੈ, ਇਹ ਗਾਂ ਖਾਲੀ ਆ ਜੀ। ਖਾਰਾ ਦੁੱਧ, ਦੁੱਧ ਦਾ ਪੀਐਚ ਲੈਵਲ ਵਧਣ ਨਾਲ ਵੀ ਹੋ ਜਾਂਦਾ, ਕਈ ਵਾਰੀ ਹੋਰ ਦਿੱਕਤ ਵੀ ਹੋ ਸਕਦੀ ਹੈ। ਠੀਕ ਹੈ ਜੀ, ਉਹ ਗਾਂ ਥੋੜੀ ਥੋੜੀ ਹੀਟ 'ਚ ਵੀ ਸੀ ਅੱਜ ਜੀ, ਪਰ ਉਹਦੇ ਦਵਾਈ ਭਰੀ ਹੈ ਤੇ ਉਹ ਨਾਰਮਲ ਜਦੋਂ ਹੋਊਗੀ ਅੰਦਰੋਂ, ਉਹਨੂੰ ਟ੍ਰੀਟਮੈਂਟ ਕਰਕੇ ਉਹਦਾ ਸੈੱਟ, ਤੇ ਉਹ ਗਾਂ ਵੀ ਗੱਭਣ ਹੋ ਜੂਗੀ ਜੀ, ਕੋਈ ਦਿੱਕਤ ਨਹੀਂ ਗੀ। ਤੇ ਬਾਈ ਨੇ ਐ ਮੰਨ ਕੇ ਚਲੋ ਪੁੰਨ ਵਾਲੇ ਕੰਮ ਬਾਈ ਬਹੁਤ ਕਰਦਾ ਜੀ, ਜਿਹੜਾ ਅਗਲੇ ਨੂੰ ਐ ਲੱਗਦਾ ਵੀ ਯਾਰ ਅਸੀਂ ਪਸ਼ੂ ਫੜਾ ਦੇਣਾ। ਬਾਈ ਨੇ ਦੋ ਵਹਿੜਾਂ ਹੁਣ ਲਈਆਂ ਸੀ, ਪਰ ਚਲੋ ਵਧੀਆ ਨਫੇ ਨਾਲ ਬਾਈ ਦੀਆਂ ਵਿਕ ਗਈਆਂ। ਠੀਕ ਹੈ, ਹੋ ਸਕਦਾ ਵੀ ਬਾਈ ਇੱਕ ਦੋ ਪਸ਼ੂ ਹੋਰ ਲਿਆਵੇ ਜੀ। ਉਹ ਦੋ ਪਸ਼ੂ ਬਾਈ ਦੇ ਗੱਭਣ ਆ ਪਰਲੇ, ਉਹ ਜਿਹੜੀ ਗਾਂ ਤੇ ਪਰਲੀ ਮੱਝ ਆ ਜੀ। ਆਹ ਵੱਛੀ ਹਜੇ ਬਾਈ ਮੈਨੂੰ ਦੱਸ ਕਹਿੰਦੇ ਸੀਗੇ ਵੀ ਇਹਨੂੰ ਦੇਖ ਲਓ, ਪਰ ਮੈਂ ਕਿਹਾ ਵੀ ਇਹਦਾ ਵਜਨ ਘੱਟ ਹੈ ਹਜੇ, ਵੀ ਇਹਦਾ ਵਜਨ ਹਜੇ ਪ੍ਰੋਪਰ ਨਹੀਂਗਾ। ਬਾਈ ਤੁਸੀਂ ਨਾਲ ਪੜ੍ਹ ਵੀ ਰਹੇ ਆ?
ਹਾਂਜੀ।
ਕੀ ਕਰ ਰਹੇ ਆ ਨਾਲ?
ਮੇਰੀ ਵੀਰੇ ਬੀਐਸਸੀ ਐਗਰੀਕਲਚਰ।
ਅੱਛਾ, ਬੀਐਸਸੀ ਐਗਰੀਕਲਚਰ, ਫਿਰ ਵੀ ਇਹ ਕੰਮ ਕਰ ਰਹੇ ਆ। ਸ਼ੌਂਕ ਹੈ?
ਸ਼ੌਂਕ।
ਸ਼ੌਂਕ ਹੈ। ਘਰੋਂ ਵੀ ਬਾਈ ਪੂਰੇ ਵਧੀਆ ਆ ਬਈ, ਪੂਰਾ ਵਧੀਆ ਸਿਸਟਮ ਆ ਬਾਈਆਂ ਦਾ, ਪਰ ਬਾਈ ਨੂੰ ਸ਼ੌਂਕ ਹੈ, ਕੱਲਾ ਇਹੀ ਕਰਦਾ। ਮੰਨ ਲਓ ਇਹ ਪਸ਼ੂਆਂ ਦਾ ਕੰਮ ਕਰਦੇ ਆ ਬਾਈ ਇੱਧਰ ਆ ਕੇ ਆਪ ਹੀ। ਛੋਟੀ ਜਿਹੀ ਉਮਰ ਦਾ ਹੀ ਆ ਬਾਈ, ਕੋਈ ਬਾਹਲੀ ਉਮਰ ਨਹੀਂ ਹਜੇ, 22 23 25 ਸਾਲ ਉਮਰ ਮਸਾਂ ਹੀ ਹੋਊਗੀ ਜੀ। ਠੀਕ ਹੈ, ਤੇ ਚੰਡੀਗੜ੍ਹ ਬਾਈ ਪਹਿਲਾਂ ਪੜ੍ਹ ਕੇ ਆਉਂਦਾ ਤੇ ਫੇਰ ਆ ਕੇ ਪਸ਼ੂ ਸਾਂਭਦਾ ਜੀ। ਅੱਜ ਵੀ ਜਦੋਂ ਮੈਂ ਫੋਨ ਕੀਤਾ ਉਦੋਂ ਇਹ ਕਾਲਜ 'ਚ ਹੀ ਸੀ ਬਾਈ, ਤੇ 3:30 ਵਜੇ ਦੇ ਕਰੀਬ ਬਾਈ ਆ ਕੇ ਪਹਿਲਾਂ ਸੁਬਾਹ ਇਹਨਾਂ ਨੂੰ ਸਾਂਭ ਸੰਭਾਲ ਕਰਕੇ ਜਾਂਦਾ ਸੀ, ਤੇ ਉਸ ਤੋਂ ਬਾਅਦ ਬਾਈ ਆਪ ਆ ਕੇ ਕਰਦਾ ਵੀ ਐ ਨਹੀਂ ਕੋਈ ਬੰਦਾ ਰੱਖਿਆ, ਜਿਵੇਂ ਪਰਮਾਤਮਾ ਨੇ ਸਭ ਕੁਝ ਦਿੱਤਾ, ਆਪਣੇ ਆਪ ਕੰਮ ਕਰਦੇ ਆ ਜੀ। ਬਾਈ ਕਿੰਨਾ ਦੁੱਧ ਪਾਉਣੇ ਆ ਫਿਰ ਤੁਸੀਂ ਹੁਣ?
ਦੁੱਧ ਵੀਰੇ ਮੇਰਾ ਹੁਣ ਤਾਂ 20 ਕਿਲੋ ਪੈ ਜਾਂਦਾ ਹੈ।
ਮੰਨ ਲਓ ਹਾਂ, ਹੁਣ ਤਾਂ 20 ਕਿਲੋ, ਕਿਉਂ ਉਹ ਵੀ ਸੂਣ ਵਾਲੀ ਆ ਨਾ ਗਾਂ। ਉਹ ਕਿੰਨੇ ਚਿਰ ਦੀ ਗੱਭ ਹੋ ਗਈ ਹੈ?
ਉਹ ਵੀ ਸੂਣ
ਦੁੱਧ ਦੇਈ ਜਾਂਦੀ ਹੋਊ ਨਾ?
ਗਾਂ ਵੀਰੇ 3.5 ਮਹੀਨੇ ਦੀ ਆ ਉਹ।
3.5 ਮਹੀਨਿਆਂ ਦੀ। ਤੇ ਮੱਝ ਵੀ ਦੁੱਧ ਦੇ ਰਹੀ ਹੈ ਕਿ ਨਹੀਂ?
ਨਾ, ਮੱਝ ਨਹੀਂ ਦੇ।
ਅੱਛਾ, ਉਹ ਡਰਾਈ ਹੈ ਨਾ। ਆਹ 7 ਕਿਲੋ ਕਰ ਗਈ ਹੈ।
ਹਾਂ।
ਤੇ ਆਹ ਗਾਂ ਵੀ ਦੇ ਰਹੀ ਹੈ ਦੁੱਧ?
ਆਹ ਗਾਂ ਥੱਲੇ 6 ਕਿਲੋ ਆ।
ਇਹ ਗਾਂ ਥੱਲੇ 6 ਕਿਲੋ। ਠੀਕ ਹੈ, ਇੱਥੇ ਦੁੱਧ ਕੀ ਰੇਟ ਪੈ ਜਾਂਦਾ ਬਾਈ?
ਉਹਦੇ ਥੱਲੇ ਗਾਵਾਂ ਦਾ 55, ਮੱਝਾਂ ਦਾ 70 ਘਰੋਂ।
ਅੱਛਾ, 55 ਰੁਪਏ ਦੁੱਧ ਪੈ ਜਾਂਦਾ ਗਾਵਾਂ ਦਾ।
ਗਾਵਾਂ ਦਾ।
ਅੱਛਾ, ਘਰੋਂ?
ਘਰੋਂ ਘਰੋਂ।
ਅੱਛਾ, ਲੈ ਕੇ ਜਾਂਦੇ ਆ ਘਰੋਂ?
ਆਪੇ ਆ ਕੇ
ਆਪੇ ਲੈ ਕੇ ਜਾਂਦੇ ਆ। ਠੀਕ ਹੈ, ਫਿਰ ਤਾਂ ਤੁਹਾਨੂੰ ਵਧਾਉਣ 'ਚ ਫਾਇਦਾ ਬਾਈ ਹੈ ਨਾ ਕੰਮ।
ਹਾਂ ਜੀ।
ਬਾਈ ਕੋਲੇ ਥਾਂ ਬਹੁਤ ਹੈ ਜੀ, ਦੇਖੋ ਤੁਸੀਂ, ਮੰਨ ਲਓ ਸ਼ਹਿਰ ਫਤਿਹਗੜ੍ਹ ਸਾਹਿਬ ਚ ਵੀ ਐ ਪੂਰਾ ਵਧੀਆ ਥਾਂ ਜੀ। ਇਹ ਗੁਰਦੁਆਰਾ ਸਾਹਿਬ ਦੇ ਕੋਈ ਹੈਗੀ ਆ 2-2.5 ਕਿਲੋਮੀਟਰ ਦੀ, ਮੰਨ ਲਓ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ, 2-2.5 ਕਿਲੋਮੀਟਰ ਦੀ, ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ ਜੀ ਗੁਰਦੁਆਰਾ ਸਾਹਿਬ ਤੋਂ।
ਤੇ ਧੰਨਵਾਦ ਜੀ। ਜਿਵੇਂ ਹੁਣ ਬਾਈ ਦਾ ਵੇਖੋ ਤੁਸੀਂ ਵੀ ਨਾਲ ਪੜ੍ਹ ਵੀ ਰਿਹਾ ਤੇ ਕੰਮ ਵੀ ਕਰ ਰਿਹਾ ਹਨਾ, ਨਹੀਂ ਤਾਂ ਕੋਈ ਲੋੜ ਵੀ ਹੈ ਨਹੀਂਗੀ ਵੀ ਘਰ ਦੇ ਕਹਿੰਦੇ ਵੀ ਆ ਵੀ ਲੋੜ ਨਹੀਂ ਕੋਈ ਨਾ ਤੂੰ ਪਸ਼ੂ ਰੱਖ, ਪਰ ਫਿਰ ਵੀ ਬਾਈ ਨੂੰ ਸ਼ੌਂਕ ਹੈ ਤੇ ਕੰਮ ਵਧਾਵਾਂਗੇ ਜੀ। ਬਸ ਥੋੜਾ ਜਿਹਾ ਬਾਈ ਨੂੰ ਇਹ ਸੀਗਾ ਵੀ ਪਸ਼ੂ ਰਿਪੀਟਰ ਨਾ ਹੋਣ ਤੇ ਸਿਹਤ ਬਣ ਜੇ, ਠੀਕ ਆ ਵੀ ਸਿਹਤ ਤੋਂ ਥੋੜਾ ਜਿਹਾ ਬਾਈ ਪਰੇਸ਼ਾਨ ਸੀ ਵੀ ਪਾਈ ਵੀ ਸਾਰਾ ਕੁਝ ਜਾਂਦੇ ਆ ਤੇ ਪਰ ਸਿਹਤ ਨਹੀਂ ਬਣ ਰਹੀ ਜੀ। ਹੁਣ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਬਾਈ ਆਪਣੇ ਆਪ ਗਰੁੱਪ 'ਚ ਵੀਡੀਓ ਪਾਊਗਾ ਜੀ ਵੀ ਵਧੀਆ ਸਿਹਤ ਬਣਾ ਦਾਂਗੇ ਇਹਨਾਂ ਦੀ। ਜਿਵੇਂ ਇਹਨਾਂ ਨੂੰ ਆਇਰਨ ਟੌਨਿਕ ਸ਼ੁਰੂ ਕੀਤਾ ਹੋਇਆ, ਨਾਲ ਬਾਈਪਾਸ ਫੈਟ ਆਇਰਨ ਟੌਨਿਕ ਸ਼ੁਰੂ ਹੈ ਬਾਈ, ਸ਼ਾਰਕਾ ਫਰੋਲ ਹੈ ਨਾ।
ਸ਼ਾਰਕ ਫਰੋਲ, ਹਾਂ।
ਹੁਣ ਤੁਸੀਂ ਫੈਰੀ ਕੈਂਡ ਲੈ ਆਇਓ ਜੇ, ਜਿਵੇਂ ਸ਼ਾਰਕਾ ਫਰੋਲ ਨਾਲ ਥੋੜਾ ਜਿਹਾ ਦੇਣਾ ਔਖਾ ਹੈ ਨਾ।
ਅੱਛਾ।
ਹਾਂ, ਵੈਸੇ ਰਿਜ਼ਲਟ ਬਹੁਤ ਆ ਸ਼ਾਰਕਾ ਫਰੋਲ ਦਾ, ਤੁਹਾਨੂੰ ਵਧੀਆ ਰਿਜ਼ਲਟ ਆਇਆ, ਪਰ ਫੈਰੀ ਕੈਂਡ ਆਇਆ ਵੀ ਦੇਣਾ ਸੌਖਾ ਹੈ ਨਾ। ਤੇ ਇਧਰੋਂ ਬਾਈਪਾਸ ਫੈਟ ਬਾਈ ਮਿਲੀ ਨਹੀਂ ਤੈਨੂੰ?
ਨਾ ਮਿਲੀ।
ਕੀ ਕਹਿੰਦੇ?
ਕਹਿੰਦੇ ਵੀ ਫੀਡ ਫੈਕਟਰੀ ਵਾਲੇ ਤੋਂ ਲੈ ਲਓ ਬਸ, ਉਹ ਵਿੱਚੇ ਰਲਾ ਦੂਗਾ, ਵੈਸੇ ਨਹੀਂ ਦੇਣਾ।
ਅੱਛਾ, ਵੈਸੇ ਨਹੀਂ, ਵੈਸੇ ਹੈ ਨਹੀਂ ਹੈ, ਵੈਸੇ ਮਿਲਦੀ ਨਹੀਂ ਵੀ ਫੀਡ ਫੈਕਟਰੀ ਜੀ, ਮੰਨ ਲਓ ਉਧਰ ਹੀ ਬਾਈ ਫੀਡ 'ਚ ਹੀ ਪਵਾ ਲਓ ਵੀ ਖੁੱਲੀ ਬਾਈਪਾਸ ਫੈਟ ਮਿਲ ਜੂਗੀ। ਉਹ ਫੀਡ ਫੈਕਟਰੀ ਵਾਲਾ ਫਿਰ ਕਿਲੋ ਦਾ ਆਪਾਂ ਨੂੰ ਦੇਣਾ ਨਹੀਂ ਰਿਹਾ ਹਨਾ ਬਾਈ।
ਹਾਂ, ਉਹ ਕਹਿੰਦੇ ਵੀ ਅਸੀਂ ਐਂ ਦਿੰਦੇ ਨਹੀਂ ਹੈਗੇ, ਅਸੀਂ ਵਿੱਚੇ ਪਾ।
ਅੱਛਾ, ਅਸੀਂ ਦਿੰਦੇ ਨਹੀਂ, ਠੀਕ ਹੈ ਠੀਕ। ਤੇ ਇਹਦੀ ਵੀ ਬਾਈ ਨੂੰ ਦਿੱਕਤ ਆਈ ਜੀ, ਮੈਂ ਬਾਈ ਨੂੰ ਕਿਹਾ ਸੀਗਾ ਵੀ ਇਹਦੇ ਨਾਲ ਡੈਕੇ ਦੀ ਲੋੜ ਸੀਗੀ ਜੀ, ਡੈਕਾ ਲੱਗਦਾ ਜਦੋਂ ਪਸ਼ੂ ਬੈਠ ਜੇ, ਪਰ ਇਹਨੂੰ ਕਿਸੇ ਮੈਡੀਕਲ ਵਾਲੇ ਨੇ ਦੇਖੋ ਡੈਕਾ ਵੀ ਨਹੀਂ ਵਿਚਾਰੇ ਨੂੰ ਦਿੱਤਾ। ਐਵੇਂ ਕਹਿ ਦਈਏ ਵੀ ਚਲੋ ਨਾਲੇ ਨਾਰਮਲ ਗੱਲ ਆ ਜੀ, ਚਲੋ ਹੋ ਸਕਦਾ ਉਹਨਾਂ ਨੂੰ ਕੋਈ ਡਰ ਲੱਗਦਾ ਹੋਵੇ ਇਹ ਚੀਜ਼ ਤੋਂ, ਤੇ ਪਰ ਫੇਰ ਇਹਨਾਂ ਦਾ ਕੋਈ ਡਾਕਟਰ ਹੈਗਾ ਵਿਚਾਰਾ, ਮੰਨ ਲਓ ਜਿਹੜਾ ਪ੍ਰੈਕਟਿਸ ਕਰਦਾ ਬੰਦਾ, ਉਹਨੇ ਇਹਨੂੰ ਡੈਕੇ ਬਾਈ ਨੂੰ ਲੈ ਕੇ ਦਿੱਤੇ ਤੇ 100-100 mg ਵਾਲੇ ਦੋ ਡੈਕੇ ਇਹਦੇ ਲਾਏ ਆ ਜੀ। ਕਿਉਂ ਮੈਕ ਬੁਲਟ ਇੰਜੈਕਸ਼ਨ ਆਉਂਦਾ ਇੱਕ ਵੈਟਰਨਰੀ 'ਚ, ਉਹ ਇਧਰੋਂ ਮਿਲ ਨਹੀਂ ਰਿਹਾ ਸੀਗਾ ਜੀ, ਉਹ ਸਸਤਾ ਵੀ ਪੈਂਦਾ। ਨੀਅਰ ਅਬਾਊਟ ਮੇਰੇ ਹਿਸਾਬ ਨਾਲ 900 ਹਜ਼ਾਰ ਦੇ ਕਰੀਬ ਇਹਨੂੰ ਬਾਈ ਨੂੰ ਡੈਕੇ ਪਏ ਆ ਜਿਹੜੇ ਇਹਦੇ ਲਾਏ ਆ। ਕੋਈ ਬਾਹਲਾ ਦੁੱਧ ਵੀ ਨਹੀਂ ਦਿੰਦੀ ਵੈੜ, ਬਾਈ ਕਹਿੰਦਾ ਵੀ ਆਪਾਂ ਇਹਦੀ ਜਾਨ ਹੀ ਬਚਾਉਣੀ ਆ ਬਾਈ, ਦੁੱਧ ਦੇਵੇ ਨਾ ਦੇਵੇ, ਠੀਕ ਆ। ਜਮਾਂ ਅੰਨਿਓ ਖੋਟੀ ਗਾਂ ਹੋ ਗਈ ਸੀਗੀ, ਪਰ ਫਿਰ ਵੀ ਬਾਈ ਨੇ ਇੱਥੇ ਪੂਰੇ ਪੈਸੇ ਲਾਏ ਆ ਤੇ 300 ਰੁਪਏ ਵਾਂਗੂ ਸਕੰਜੇ ਦੀ ਬਾਈ ਦਿਹਾੜੀ ਦਿੰਦਾ ਰਿਹਾ ਡੇਲੀ ਵਾਂਗੂ ਸਕੰਜਾ ਜਿਹੜਾ ਗਊਸ਼ਾਲਾ ਚੋਂ ਮਿਲਦਾ। ਤੇ ਪਰ ਬਾਈ ਨੇ ਇਹ ਨਹੀਂ ਵੀ ਇੱਕ ਦਿਨ ਵੀ ਗਾਂ ਨੂੰ ਮਤਲਬ ਬੈਠਣ ਦੇਦਾ ਹੋਵੇ, ਖੜੀ ਕਰ ਦਿੰਦੇ ਸੀ। ਮੰਨ ਲਓ ਆਪ ਖੜੀ ਨਹੀਂ ਹੁੰਦੀ ਸੀ, ਪਰ ਪ੍ਰਮਾਤਮਾ ਨੇ ਸੁਣੀ ਤੇ ਹਫ਼ਤੇ ਬਾਅਦ ਗਾਂ ਆਪੇ ਖੜੀ ਹੋਣ ਲੱਗ ਗਈ ਜੀ ਆਪਣੇ ਟ੍ਰੀਟਮੈਂਟ ਤੋਂ ਬਾਅਦ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਧੰਨਵਾਦ ਜੀ।